ਪੱਟੀ ਸ਼ਹਿਰ ਦੇ ਵਿੱਚ ਲੁੱਟ-ਖੋਹ ਦੀ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਕਿਸੇ ਨਾ ਕਿਸੇ ਘਟਨਾ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਅਜਿਹਾ ਇੱਕ ਮਾਮਲਾ ਪੱਟੀ ਸ਼ਹਿਰ ਵਿੱਚ ਵੇਖਣ ਨੂੰ ਮਿਲਿਆ, ਜਦ ਲੁੱਟ ਦੀ ਨੀਅਤ ਦੇ ਨਾਲ ਪੰਜ ਲੁਟੇਰਿਆਂ ਨੂੰ ਰਿਟਾਇਰਡ ਨੌਕਰੀ ਪੇਸ਼ਾ ਬਜ਼ੁਰਗ ਜੋੜੇ ਨੂੰ ਪਿਸਟਲ ਦੀ ਨੋਕ ਉੱਤੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧ ਦੇ ਵਿੱਚ ਰਮਨਦੀਪ ਸਿੰਘ ਨੇ ਮਾਮਲੇ ਨੂੰ ਲੈ ਕੇ ਕੀ ਕੁਝ ਬਿਆਨ ਕਰਦੇ ਹੋਏ ਨਜ਼ਰ ਆਏ, ਉਹ ਸੁਣ ਲੈਂਦੇ ਹਾਂ।
ਜੀ, ਆਪਣਾ ਨਾਂ ਤੇ ਕਿਹੜੀ ਜਗ੍ਹਾ ਤੋਂ ਪੋਸਟਡ ਕੀ ਅਹੁਦਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਘਟੀ ਹੈ?
ਮੇਰਾ ਨਾਮ ਰਮਨਦੀਪ ਸਿੰਘ ਜੀ, ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ, ਵਲਟੋਹੇ ਮੇਰੀ ਪੋਸਟਿੰਗ ਆ। ਤੇ ਕੱਲ੍ਹ ਤਕਰੀਬਨ ਦੋ ਸਵਾ ਕੁ ਦੋ ਵਜੇ ਇਹ ਘਟਨਾ ਸਾਡੇ ਘਰ ਵਾਪਰੀ ਹੈ। ਉਹਨਾਂ ਨੇ ਆ ਕੇ ਪਹਿਲਾਂ ਬੂਹਾ ਖੜਕਾਇਆ, ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਸ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ। ਫਿਰ ਦੂਜੀ ਵਾਰੀ ਪੰਜ ਕੁ ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ, ਮਾਤਾ ਜੀ ਦਾ ਮੂੰਹ ਉਹਨਾਂ ਨੇ ਬੰਨ੍ਹ ਲਿਆ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੈਂ ਕੁਦਰਤੀ ਉਦੋਂ ਆਇਆ ਹੀ ਸੀ, ਘਰ ਹੀ ਸੀ। ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਆਵਾਜ਼ ਸੁਣ ਕੇ ਆਲਟੋ ਗੱਡੀ 'ਚ ਪੰਜ ਜਣੇ ਉਹ ਭੱਜ ਗਏ ਜੀ ਇੱਥੋਂ। ਫਿਰ ਉਸ ਤੋਂ ਬਾਅਦ ਅਸੀਂ ਇੱਕ ਸੌ ਬਾਰਾਂ 'ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੌਂਸ ਰਿਹਾ ਜੀ, ਐਸ ਐਸ ਪੀ ਸਾਹਿਬ ਤਰਨਤਾਰਨ ਦਾ। ਉਹਨਾਂ ਨੇ ਉਸੇ ਵੇਲੇ ਉੱਦਣ ਹੀ ਕੱਲ੍ਹ ਹੀ ਐਫ ਆਈ ਆਰ ਦਰਜ ਕਰਾ ਕੇ ਅਗਲੇਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਤੇ ਉਹਨਾਂ ਵਿਸ਼ਵਾਸ ਦਿਵਾਇਆ ਵੀ ਅਸੀਂ ਟਰੇਸ ਕਰਾਂਗੇ ਇਹਨਾਂ ਬੰਦਿਆਂ ਨੂੰ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਤੇ ਕੀ ਅੱਗੇ ਵੀ ਤੁਹਾਨੂੰ ਖਤਰਾ ਨਾ ਹੋਵੇ?
ਹਾਂਜੀ, ਪਹਿਲਾਂ ਵੀ ਇਹ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਵਾਰੀ ਜੀ, ਐਰਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ। ਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ, ਜੇ ਹੁਣ ਨਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤੁਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਇਹ ਨੁਕਸਾਨ ਕਰਨਗੇ।
ਪੱਟੀ ਵਿੱਚ ਅਕਸਰ ਵੇਖਿਆ ਜਾ ਰਿਹਾ ਕਿ ਇਹੋ ਜਿਹੀਆਂ ਘਟਨਾਵਾਂ 'ਚ ਕਾਫੀ ਵਾਧਾ ਹੈ। ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲ ਜਾਂ ਸਰਕਾਰ ਕੋਲ?
ਸਾਡੀ ਸਰਕਾਰ ਕੋਲੋਂ ਇਹੋ ਮੰਗ ਹੈ ਜੀ, ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ। ਘਰਾਂ 'ਚ ਹੀ ਅਸੀਂ ਹੁਣ ਡਿਊਟੀਆਂ 'ਤੇ ਹੁੰਦੇ ਹਾਂ, ਬਜ਼ੁਰਗ ਮਾਂ ਪਿਓ ਘਰ ਆ, ਸਾਨੂੰ ਪਿੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਵੀ ਕੋਈ ਸਾਡੇ ਪ- ਪਰਿਵਾਰ ਨਾਲ ਕੋਈ ਘਟਨਾ ਨਾ ਘਟ ਜੇ। ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ, ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ।
ਤੇ ਜਿਹੜੇ ਬੰਦੇ ਆ, ਇਹਨਾਂ ਕੋਈ ਡਿਮਾਂਡ ਵੀ ਕੀਤੀ ਤੁਹਾਡੇ ਫਾਦਰ ਸਾਹਿਬ ਤੋਂ?
ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਇਹ ਨਾਲ ਹੀ ਆਏ ਜੀ, ਜਿਵੇਂ ਮਾਤਾ ਜੀ ਦਾ ਇਹਨਾਂ ਨੇ ਮੂੰਹ ਬੰਨ ਲਿਆ ਸੀ, ਉਹਨਾਂ ਦੇ ਪਿਸਤੌਲ ਤਾਣ ਕੇ ਡੇਕ ਲਿਆ ਸੀ। ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦਿਓ। ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ, ਵੇਖਿਆ ਵੀ ਇਹ ਘਰ ਹੋਰ ਵੀ ਬੰਦੇ ਹੈਗੇ ਆ, ਤੇ ਉਹ ਫਿਰ ਭੱਜ ਗਏ ਜੀ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, ਐਫ ਆਈ ਆਰ ਦਰਜ ਕਰ ਲਈ।
ਕਿੰਨੇ ਲੋਕਾਂ ਖਿਲਾਫ?
ਉਹਨਾਂ ਨੇ ਅਣਪਛਾਤੇ ਲੋਕਾਂ ਖਿਲਾਫ ਕੀਤੀ ਜੀ, ਪੰਜ ਪੰਜ ਦੇ ਖਿਲਾਫ।
ਕਿੰਨੇ ਨਾਮ? ਪੰਜ ਦੇ ਖਿਲਾਫ।
ਹਾਂਜੀ ਹਾਂਜੀ।
ਤੇ ਹੁਣ ਪੁਲਿਸ ਕਾਰਵਾਈ ਅਗਲੀ ਅਮਲ ਚ ਲਿਆ ਰਹੀ ਹੈ?
ਹਾਂਜੀ, ਲਿਆ ਰਹੇ ਜੀ, ਲਿਆ ਰਹੇ।
ਹਾਂਜੀ, ਕੀ ਆਪਣਾ ਨਾਂ ਤੇ ਕਿਹੜਾ ਸ਼ਹਿਰ ਹੈ ਤੁਹਾਡਾ ਰਹਿਣ ਵਾਲਾ ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ। ਸਾਡੇ ਘਰ ਅੱਜ ਤੋਂ ਤਿੰਨ ਵਾਰੀ ਇਹਨਾਂ ਨੇ ਰੇਡ ਕੀਤਾ ਜੀ, ਦੋ ਵਾਰੀ ਇਸ ਤੋਂ ਪਹਿਲਾਂ।
ਇਹਨਾਂ
ਪੰਜ ਬੰਦੇ ਕੱਲ੍ਹ ਆਲਟੋ ਤੇ ਆਏ ਜੀ ਲਗਭਗ ਦੋ ਵਜੇ ਤੇ ਬੂਹਾ ਖੁਲਵਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਟਲ ਮੇਰੇ ਤੇ ਤਾਣ ਲਿਆ ਤੇ ਮੇਰੀ ਘ- ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੀਜੀ ਵਾਰ।
ਤੇ ਕਿਸ ਨੀਤ ਨਾਲ ਇਹ ਆਏ ਆ? ਕੀ ਡਿਮਾਂਡ ਕੀਤੀ ਉਹਨਾਂ?
ਇਹ ਲੁੱਟ ਮਾ- ਲੁੱਟਣ ਦੀ ਨੀਤ ਨਾਲ ਹੀ ਆਉਂਦੇ।
ਤੁਹਾਨੂੰ ਕੋਈ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ?
ਇਹ ਇਹੋ ਕ- ਲੁੱਟਣਾ ਹੀ ਆਉਂਦੇ ਜੀ, ਚ- ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ।
ਤੇ ਫਿਰ ਗਏ ਕਿਸ ਤਰ੍ਹਾਂ ਉਹ? ਰੌਲਾ ਪੈਣ ਤੇ ਭੱਜੇ?
ਰੌਲਾ ਪੈਣ ਤੇ ਜਦੋਂ ਰੌਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਆਲਟੋ ਤੇ ਹੀ ਅ, ਦੋ ਜਣੇ ਅੰਦਰ ਹੀ, ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ। ਦੋ ਜਣੇ ਅੰਦਰ ਹੀ, ਇੱਕ ਅ, ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ।
ਤੇ ਮਤਲਬ ਕਿ ਤੁਸੀਂ ਸਮਝਦੇ ਵੀ ਕੋਈ ਘਟਨਾ ਉਹੀ ਘਟਨਾ ਹੋ ਸਕਦੀ?
ਘਟਨਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਲ ਤਾਣ ਲਿਆ ਤੇ ਇਸ ਤੋਂ ਵੱਧ ਕੀ ਜੀ ਹੋਰ।
ਉੱਥੇ ਇਸ ਸੰਬੰਧ ਦੇ ਵਿੱਚ ਥਾਣਾ ਮੁਖੀ ਪੱਟੀ ਹਰਜਿੰਦਰ ਸਿੰਘ ਮੌਕੇ ਉੱਤੇ ਪੁੱਜੇ, ਪਰ ਉਹਨਾਂ ਕਿਸੇ ਕਿਸਮ ਦੀ ਜਾਣਕਾਰੀ ਸਾਂਝੀ ਕਰਨ ਤੋਂ ਇਨਕਾਰ ਕਰ ਦਿੱਤਾ।
ਹਾਂਜੀ, ਮੈਂ ਕੱਲ ਇੱਥੇ ਨਹੀਂ ਸੀਗਾ, ਮੈਂ ਅੱਜ ਹੁਣੇ ਹੀ ਆਇਆ, ਪਤਾ ਹੀ ਆਇਆ ਤੁਹਾਡੇ।
ਠੀਕ ਹੈ ਭਾਜੀ, ਠੀਕ ਹੈ, ਧੰਨਵਾਦ ਧੰਨਵਾਦ।
ਪੈਂਦੇ।
ਮੈਂ ਹੈ ਹੀ ਨਹੀਂ ਇੱਥੇ, ਆਊਟ ਆਫ ਸਟੇਸ਼ਨ ਸੀਗਾ ਕੱਲ।
ਮੈਨੂੰ ਇਹ ਸੀ ਵੀ ਗੱਲ ਹੋਈ ਸੀ, ਮੈਂ ਕਿਹਾ ਘੰਟੇ ਨੂੰ ਮਿਲਦਾ ਤੁਹਾਨੂੰ।
ਅੱਛਾ, ਤੁਹਾਡੀ ਗ- ਅੱਛਾ, ਓਕੇ ਓਕੇ ਓਕੇ।
ਮੈਂ ਹੁਣੇ ਹਾਂਜੀ।
ਇਸ ਸੰਬੰਧ ਵਿੱਚ ਪੱਟੀ ਸਿਟੀ ਪੁਲਿਸ ਵੱਲੋਂ ਪੰਜ ਅਣਪਛਾਤੇ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।